ਗੁੱਗਾ ਸ਼੍ਰੀ ਯਾਰ ਪੀਰ ਗੁੱਗਾ ਮੈੜੀ ਜੀ, ਰਤੀਆ ਜੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਇਹ ਸਾਡੇ ਪਿੰਡ ਰਤੀਏ ਦੀ ਗੁੱਗਾ ਮੈੜੀ ਹੈ ਜੀ, ਸਥਾਨ ਹੈ ਜੀ ਬਾਬੇ ਦਾ, ਗੁੱਗਾ ਯਾਰ ਪੀਰ ਜੀ ਦਾ। ਇਹ ਬਹੁਤ ਪੁਰਾਣਾ ਸਥਾਨ ਹੈ ਜੀ, ਹਜ਼ਾਰਾਂ ਸਾਲ ਪੁਰਾਣਾ ਸਥਾਨ ਹੈ ਜੀ। ਜਦੋਂ ਦਾ ਪਿੰਡ ਬੰਨ੍ਹਿਆ, ਉਦੋਂ ਦਾ ਹੀ ਸਥਾਨ ਆ। ਪੌੜੀਆਂ ਚੜ੍ਹਦੇ ਆ ਜੀ, ਦੇਖੋ ਕਿੰਨੀ ਵਧੀਆ ਜੀ। ਆਹ ਸ਼ੀਸ਼ੇ ਲੱਗੇ ਹੋਏ ਨੇ, ਏਸੀ ਲੱਗੇ ਹੋਏ ਨੇ ਅੰਦਰ। ਆ ਰਹੇ ਜੀ ਬਾਬਾ ਗੁੱਗਾ ਯਾਰ ਪੀਰ ਦੀ ਹਜ਼ਾਰਾਂ ਸਾਲ ਪੁਰਾਣੀ ਇਹ ਬਾਬਾ ਜੀ ਦੀ ਸਮਾਧੀ ਹੈ ਜੀ। ਆਹ ਦੇਖੋ, ਆਹ ਜੋਤ ਜਗੀ ਜਾਂਦੀ ਹੈ। ਆਹ ਬਾਬਾ ਜੀ ਦੀ ਮੂਰਤੀ ਆ ਗਈ ਜੀ ਸਾਹਮਣੇ, ਸਾਹਮਣੇ ਮੂਰਤੀ ਆ ਗਈ ਜੀ ਗੁੱਗਾ ਯਾਰ ਪੀਰ ਜੀ, ਸ਼੍ਰੀ ਗੁੱਗਾ ਯਾਰ ਪੀਰ ਜੀ। ਲਵੇ ਆ ਭੋਲੇ ਤੇ। ਹਾਂ ਭੋਲੇ, ਇਹ ਆਪਣੇ ਪਿੰਡ ਦੀ ਗੁੱਗਾ ਮੈੜੀ ਹੈ।
ਹਾਂ ਜੀ, ਆਪਣੇ ਪਿੰਡ ਦੀ।
ਰਤੀਏ ਦੀ।
ਹਾਂ ਜੀ, ਹਾਂ ਜੀ।
ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੀ।
ਹਾਂ ਜੀ। ਹਾਂ ਜੀ।
ਇਹ ਇੱਟ ਲਿਆਂਦੀ ਗਈ ਸੀ ਬਜ਼ੁਰਗਾਂ ਨੇ।
ਲਿਆਈ ਸੀ, ਹਾਂ ਜੀ।
ਰਾਜਸਥਾਨ ਚੋਂ।
ਹਾਂ ਜੀ।
ਗੁੱਗਾ ਮੈੜੀ ਤੋਂ।
ਹਾਂ ਜੀ।
ਗੋਰਖ ਟਿੱਲੇ ਤੋਂ ਲਿਆਏ ਸੀ।
ਗੋਰਖ ਟਿੱਲੇ ਤੋਂ ਬਹੁਤ ਦੁਨੀਆ।
ਇੱਥੇ ਇੱਟ ਲਿਆ ਕੇ ਜੀ ਉਰੇ ਲਾਈ ਗਈ ਸੀ ਉਹ ਇੱਟ। ਬਹੁਤ ਪੁਰਾਣੀ ਗੱਲ ਹੈ ਜੀ। ਇਹ ਬਹੁਤ ਪੁਰਾਣੀ ਆਲੀਸ਼ਾਨ ਇਮਾਰਤ ਬਣਾਈ ਹੈ ਜੀ, ਹੁਣ ਬਣੀ ਹੈ ਜੀ ਕੁਝ ਸਾਲਾਂ ਦੀ। ਪਹਿਲਾਂ ਤਾਂ ਛੋਟੀ ਹੀ ਸੀ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀਗੇ।
ਜੀ, ਬਹੁਤ ਮਾਨਤਾ।
ਹੁਣ ਇਹਦੀ ਬਹੁਤ ਜ਼ਿਆਦਾ ਮਾਨਤਾ ਜੀ। ਹੁਣ 17 ਕੁ ਤਰੀਕ ਦਾ ਸ਼ਾਇਦ ਮੇਲਾ ਹੈ ਜੀ, ਗੁੱਗਾ ਮੈੜੀ ਨੌਮੀ ਦਾ। ਆਹ ਗੁੱਗਾ ਯਾਰ ਪੀਰ ਬਾਬਾ ਜੀ ਦੀ ਮੂਰਤੀ ਹੈ ਜੀ। ਆਹ ਦੇਖੋ ਜੀ।
ਹਾਂ ਜੀ, ਹਾਂ ਜੀ।
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੋਰਖ ਟਿੱਲੇ ਤੇ ਜੀ। ਐਸੇ ਦੇ ਵਿੱਚ ਹੀ ਆਹ ਦੇਖੋ ਕਿੰਨੀ ਪੁਰਾਣੀ ਇਮਾਰਤ ਹੈ ਜੀ। ਪੰਡਿਤ ਨਾਹਰ ਸਿੰਘ ਵੀਰ ਜੀ, ਇਹ ਆ ਗਏ ਜੀ ਮਹੰਤ ਸ੍ਰੀ ਟਾਹਲੀ ਦਾਸ, ਜਿਹੜੇ ਬਾਬਿਆਂ ਨੇ ਇੱਥੇ ਸੇਵਾ ਕਰੀ ਸੀ ਬਹੁਤ ਸਾਲ, ਮਹੰਤ ਟਾਹਲੀ ਦਾਸ ਜੀ ਨੇ ਆਲੇ ਜੀ, ਮਹੰਤ ਬਾਬਾ ਟਾਹਲੀ ਦਾਸ ਜੀ। ਆਹ ਇੱਕ ਸੰਤ ਸਾਡੇ ਨੇੜੇ ਪਿੰਡ ਦੇ ਨੇ ਜੀ, ਬੋਹੜ ਦਾਸ ਜੀ, ਸੰਤ ਬਾਬਾ ਬੋਹੜ ਦਾਸ ਜੀ, ਇਹ ਵੀ ਛੋਟੀ ਉਮਰ ਦੇ ਵਿੱਚ ਹੀ ਸੰਤ ਬਣੇ ਨੇਗੇ। ਇਹ ਆ ਹੈ ਜੀ ਗੁੱਗਾ ਮੈੜੀ ਜੀ, ਬਹੁਤ ਵੱਡੀ ਇਮਾਰਤ ਬਣ ਗਈ ਜੀ ਹੁਣ ਤਾਂ। ਦੇਖੋ ਕਿੱਡੇ ਕਿੱਡੇ ਗੁੰਮਟ ਬਣਾਏ ਗਏ ਨੇਗੇ ਉੱਤੇ, ਪੂਰੇ ਮਹਾਰਾਜ ਦੇ ਨਿਸ਼ਾਨ ਝੂਲਦੇ ਨੇ ਜੀ ਇੱਥੇ ਗੁੱਗਾ ਯਾਰ ਪੀਰ ਦੇ। ਹੁਣ ਸ਼ਾਇਦ 17 ਤਰੀਕ ਨੂੰ ਮੇਲਾ ਹੈਗਾ ਜੀ ਇੱਥੇ। ਹੁਣ ਤੁਹਾਨੂੰ ਮੈਂ ਬਾਹਰੋਂ ਦਰਸ਼ਨ ਕਰਾ ਦਿੰਦਾ। ਇੱਥੇ ਟਰਸਟ ਬਣੀ ਹੋਈ ਹੈ ਜੀ ਬਹੁਤ ਵੱਡੀ ਜੀ। ਇਹ ਸੰਤ ਰਤਨ ਹਾਜੀ ਜੀ ਦੀ ਹੈ, ਜੋ ਕਿ ਗੁੱਗਾ ਯਾਰ ਪੀਰ ਦੇ ਨਾਲ ਹੀ ਸੀਗੇ। ਸੰਤ ਗੁਰੂ ਰਤਨ ਹਾਜੀ ਜੀ, ਜੋ ਕਿ ਗੁੱਗਾ ਯਾਰ ਪੀਰ ਦੇ ਨਾਲ ਹੀ ਸੀਗੇ ਜੀ।
ਮਹਾਰਾਜ, ਜੈ ਮਹਾਰਾਜ।
ਆਹ ਦੇਖੋ, ਭੋਲਾ ਆਪਣਾ ਮੱਥਾ ਟੇਕੀ ਜਾਂਦਾ ਜੀ। ਮੈਂ ਪਹਿਲਾਂ ਟੇਕ ਕੇ ਵਗ ਗਿਆ ਜੀ ਮੱਥਾ ਸਾਰੀਆਂ ਸਮਾਧਾਂ ਤੇ। ਤੇ ਹੁਣ ਤੁਹਾਨੂੰ ਸਾਰੀ ਮੈੜੀ ਦੇ ਦਰਸ਼ਨ ਕਰਾਨੇ ਆ ਜੀ। ਮੈਂ ਪਿੱਛੇ ਹਟੀ ਜਾਊਂਗਾ, ਜਿਉਂ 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 ਦਰਸ਼ਨ ਹੁੰਦੇ ਆਣਗੇ ਜੀ।
ਦੋ ਬਣਦੀਆਂ, ਦੋ ਬਣਾ ਲਈ।
ਆਹ ਦੇਖੋ ਜੀ, ਹੁਣ ਦੇਖੋ ਜੀ, ਇਹਦੇ ਵਿੱਚ ਕਿੱਡਾ ਬੜਾ ਸ਼ੈੱਡ ਪੈ ਗਿਆ ਜੀ ਉਰੇ, ਹਜ਼ਾਰੋਂ ਹੀ ਸੰਗਤ ਮੀਂਹ ਕਣੀ 'ਚ ਖੜੀ ਰਵੇ ਜੀ।
ਮੇਨ ਗੇਟ ਸਾ।
ਆਹ ਦੇਖੋ ਜੀ।
Main gate.
ਉਹ ਮੇਨ ਗੇਟ ਹੈ ਜੀ, ਨੇੜੇ ਹੀ ਇੱਥੇ ਬੱਸ ਸਟੈਂਡ ਰਹਿ ਜਾਂਦਾ ਹੈਗਾ। ਆਹ ਲੀਲਾ ਸਿੰਘ ਮਿਸਤਰੀ ਨੇ ਜੀ, ਬਹੁਤ ਪੁਰਾਣੇ ਜੀ, ਇੱਥੇ ਇਹ ਪਰਿਵਾਰ ਸੇਵਾ ਕਰਦਾ ਆ ਰਿਹਾ ਹੈਗਾ ਜੀ। ਇਹਨਾਂ ਨਾਲ ਗੱਲ ਕਰਾਵਾਂਗੇ ਤੁਹਾਨੂੰ। ਆਹ ਗੋਰਖਨਾਥ ਜੀ, ਬਾਬਾ ਜੀ ਦੀ ਸਮਾਧ ਹੈ ਜੀ ਇੱਧਰ, ਸਿੱਧ ਗੁਰੂ ਗੋਰਖਨਾਥ ਜੀ ਦੀ।
ਮਹਾਰਾਜ।
ਇਹ ਆ ਗਏ ਜੀ ਬਾਲ ਜੋਗੀ ਸਿੱਧ ਗੁਰੂ ਗੋਰਖਨਾਥ ਜੀ, ਮਛਿੰਦਰਨਾਥ ਜੀ, ਇਸੇ ਤਰ੍ਹਾਂ ਸਾਰੇ ਨਾਥਾਂ ਦੀ, ਨੌ ਨਾਥਾਂ ਦੀ ਫੋਟੋ ਆ ਗਈ ਜੀ ਇੱਥੇ ਸਾਰੀ। ਆ ਦੇਖੋ ਜੀ, ਗਿਣਤੀ ਨਹੀਂ ਆ ਰਹੀ ਜੀ ਪੂਰੀ ਜੀ। ਆ ਸਾਡੇ ਸੰਤ ਨੇ ਜੀ ਪਿੰਡ ਦੇ ਵਿੱਚ ਇਸ ਟਾਈਮ ਹੈਗੇ ਨੇ ਜੀ, ਬਾਬਾ ਤੇਜਗੀਰ ਜੀ, ਜੋ ਕਿ ਬਹੁਤ ਕਰਨੀ ਵਾਲੇ ਸੰਤ ਨੇ। ਇਹਨਾਂ ਦੇ ਡੇਰੇ ਦੀ ਵੀ ਅਸੀਂ ਇੱਕ ਦਿਨ ਵੀਡੀਓ ਬਣਾਵਾਂਗੇ ਜੀ, ਬਹੁਤ ਜਲਦੀ ਜੀ।
ਚਲੋ।
ਹੁਣ ਤੁਹਾਡੀ ਕੁਛ ਚਿਰ ਸ਼ਾਇਦ ਕੋਈ ਸੇਵਾਦਾਰ ਮਿਲ ਜੇ, ਗੱਲ ਕਰਾ ਦਈਏ।
ਇੱਧਰ ਆਏ ਪੰਡਤ ਵਾਲੇ ਚ।
ਆ ਲਓ ਜੀ, ਇਹ ਪਿਛਲੇ ਸਾਲ ਵਾਲਾ ਮੇਲਾ ਹੈ ਜੀ, ਪਿਛਲੇ ਸਾਲ ਮੇਲਾ ਲੱਗਿਆ ਸੀਗਾ ਜੀ। ਆ ਬਾਬਾ ਹਨੂ ਆ ਗਏ ਜੀ।
ਹਨੂਮਾਨ ਜੀ।
ਸ਼੍ਰੀ ਪੰਚਮੁਖੀ ਹਨੂਮਾਨ ਜੀ, ਪੰਚਮੁਖੀ ਹਨੂਮਾਨ ਜੀ ਦੇ ਦਰਸ਼ਨ ਕਰੋ ਜੀ। ਭਗਵਾਨ ਹਨੂਮਾਨ ਜੀ ਦਾ ਮੰਦਿਰ ਹੈ ਜੀ। ਆ ਦੇਖੋ ਜੀ, ਆ ਗਏ ਜੀ ਸ਼ਿਵ ਜੀ ਭੋਲੇ ਭੰਡਾਰੀ ਜੀ ਆਪਣੇ, ਬਾਬਾ ਸ਼ਿਵ ਜੀ ਭੋਲੇ ਭੰਡਾਰੀ ਜੀ। ਦੇਖੋ ਜੀ, ਆ ਗਏ ਜੀ ਗੌਰੀ ਜੀ, ਬਾਬਾ ਜੀ, ਸ਼ਿਵ ਪਾਰਵਤੀ ਜੀ, ਸ਼੍ਰੀ ਕ੍ਰਾਂਤੀ ਜੀ ਆ ਜੀ, ਸ਼੍ਰੀ ਗਣੇਸ਼ ਜੀ, ਸ਼੍ਰੀ ਗਣੇਸ਼ ਜੀ ਆ ਗਏ ਜੀ। ਇਹ ਪੁਜਾਰੀ ਜੀ ਨੇ ਜੀ, ਇੱਥੋਂ ਦੀ ਪੂਜਾ ਕਰਦੇ ਨੇ ਸਾਰੀ ਜੀ, ਦੇਖ ਰੇਖ ਕਰਦੇ ਨੇ ਬਾਬਾ ਪੁਜਾਰੀ ਜੀ ਨੇ ਜੀ। ਧੰਨ ਹੈ ਜੀ ਬਾਬਾ ਜੀ। ਅੱਛਾ ਜੀ, ਸਾਡਾ ਚੈਨਲ ਰੂਪ ਐਂਡ ਜੋਤ ਤੁਸੀਂ ਸਬਸਕ੍ਰਾਈਬ ਕਰਦੇ ਰਿਹਾ ਕਰੋ ਜੀ। ਅਗਲੀ ਵੀਡੀਓ ਹੋਰ ਬਣਾਉਂਦੇ ਹਾਂ ਜੀ ਅਸੀਂ। ਰੂਪ ਐਂਡ ਜੋਤ 557 ਤੇ ਸਿੰਪਲ ਲਾਈਫ 557, ਦੋਨੇ ਚੈਨਲ ਸਾਡੇ ਦੇਖਦੇ।